ਆਹ ਦੇਖੋ ਬਾਈ ਜੀ, ਜੇ ਝੋਨੇ ਵਿੱਚ ਕੱਖ ਹੋ ਜਾਣ, ਕੋਈ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਜੇ ਛੋਟੇ ਪਹਿਲੇ ਸ਼ੁਰੂ ਸ਼ੁਰੂਆਤ ਦੇ ਵਿੱਚ ਪਹਿਲੇ ਰੇਹ ਵੇਲੇ ਹੋ ਜਾਣ ਤਾਂ ਉਦੋਂ ਸਪਰੇਅ ਵੱਜ ਜੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਘਬਰਾਇਓ ਨਾ। ਦੇਖੋ, ਵੱਡੇ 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 ਕੱਖਾਂ 'ਤੇ ਵੀ ਤਿੰਨ ਰੇਹ ਪੈ ਚੁੱਕੇ ਸੀ ਇਸ ਖੇਤ ਦੇ ਵਿੱਚ, ਫਿਰ ਵੀ ਨੋਮੀ ਗੋਲਡ ਸਪਰੇਅ ਨੇ ਇਹ ਕੱਖ ਬਿਲਕੁਲ ਦੇਖੋ ਸੁਕਾ ਦਿੱਤੇ ਨੇ। ਦੇਖੋ ਦੇਖੋ ਬਿਲਕੁਲ ਸੁਕਾ ਦਿੱਤੇ ਨੇ ਕੱਖ। ਦੇਖੋ, ਬਹੁਤ ਵਧੀਆ ਰਿਜ਼ਲਟ ਆ ਜੀ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜੇ ਕਹਿੰਦੇ ਨੇ ਵੀ ਵੱਡੇ ਕੱਖਾਂ ਤੇ ਕੰਮ ਨਹੀਂ ਕਰਦੀ, ਆਹ ਦੇਖੋ ਜੀ, ਬਿਲਕੁਲ ਸੁਕਾਏ ਪਏ ਨੇ। ਦੇਖੋ ਜੀ, ਬਹੁਤ ਵਧੀਆ ਰਿਜ਼ਲਟ ਆ ਜੀ ਨੋਮੀ ਗੋਲਡ ਦਾ। ਇਹ ਜਦੋਂ ਕਿਸਾਨ ਨੂੰ ਪੁੱਛਿਆ ਗਿਆ, ਉਹ ਕਹਿੰਦਾ ਵੀ ਅਸੀਂ ਤੀਹ ਐਮ ਐਲ ਪਾਈ ਸੀ ਇੱਕ ਢੋਲੀ ਦੇ ਵਿੱਚ। ਸੌ ਐਮ ਐਲ ਦੀ ਆਉਂਦੀ ਹੈ ਜੀ ਇਹ, ਚਾਹੇ ਤਿੰਨ ਢੋਲੀਆਂ ਕਰ ਲਓ ਇੱਕ ਦੀਆਂ, ਛੋਟੀ ਸੀਸੀ ਆਉਂਦੀ ਹੈ ਜਿਹੜੀ। ਬਹੁਤ ਵਧੀਆ ਰਿਜ਼ਲਟ ਆ ਜੀ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਦੇਖੋ, ਕਿਸੇ ਵੀ ਕੰਪਨੀ ਦੀ ਲੈ ਕੇ ਪਾ ਦਿਓ। ਇਹ ਬਾਈ ਕਹਿੰਦਾ ਮੈਂ ਉੱਤਮ ਦੀ ਪਾਈ ਤੀ ਜੀ, ਉੱਤਮ ਉੱਤਮ ਵਾਲਿਆਂ ਦੀ ਤੀ ਜੀ ਇਹ। ਇੱਕ ਸੀ ਐਂਕਰ ਵਾਲਿਆਂ ਦੀ, ਦੋ ਸੀਗੀਆਂ, ਉਹ ਅੱਡ ਪਾਈ ਤੀ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆ। ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਕੱਖਾਂ ਦਾ ਸਫਾਇਆ ਕਰਿਆ ਪਿਆ। ਆ ਦੇਖ ਸਕਦੇ ਹੋ ਜੀ, ਨਹੀਂ ਵੱਡੇ ਕੱਖ ਸੀਗੇ। ਹੋਰ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਜੀ।